ਮੇਰਾ ਨਾਮ ਰਮੇਸ਼ ਕੁਮਾਰ ਟੀਟੂ।
ਤੇ ਕੀ ਗੱਲ ਹੋਈ ਤੁਹਾਡੇ ਮੁੰਡੇ?
ਇਹ ਮੇਰਾ ਬੱਚਾ ਗਿਆ ਸੀ ਥੋੜਾ ਜਿਹਾ ਘੁੰਮਣ ਫਿਰਨ, ਕਹਿੰਦਾ ਮੈਂ ਡੈਡੀ ਆਇਆ ਹੋਇਆ, ਇੱਦੋਂ ਆਇਆ ਸੀ। ਤੇ ਕੋਈ ਨਹੀਂ ਪਤਾ ਨਹੀਂ ਲੱਗਾ ਕਿਹੜਾ ਅਣਪਛਾਤਾ ਗੋਲੀਆਂ ਮਾਰ ਕੇ ਗਿਆ ਵਾ। ਗੋਲੀਆਂ ਮਾਰ ਕੇ ਮੈਂ ਉੱਥੇ ਡਿਕਲੇਅਰ ਕਰ ਦਿੱਤਾ ਤੇ ਜੀਤੂ ਦੇ ਬੂਹੇ ਲਾਗੇ ਸੁੱਟ ਗਿਆ।
ਕੀ ਨਾਂ ਤੇ ਉਮਰ ਕਿੰਨੀ ਸੀ ਉਹਦੀ?
ਉਮਰ 25 ਕੁ ਸਾਲ ਆ।
ਹੈ?
ਨਹੀਂ, ਕੁਆਰਾ ਵਾ ਜੀ।
ਅੱਛਾ।
ਤਾਂ ਇਹ ਤੇ ਇਹੋ ਹੀ ਆ ਮੇਰਾ ਬਦਲਾ, ਮੈਂ ਤੇ ਹੋਰ ਨਹੀਂ ਮੈਨੂੰ ਕੁਛ ਵੀ ਚੰਗਾ ਲੱਗਦਾ। ਇਨਸਾਫ ਚਾਹੀਦਾ, ਬੰਦੇ ਕਿਹੜੇ ਆ ਮੈਨੂੰ ਵੀ ਪਤਾ ਲੱਗੇ ਨਾ।
ਰੰਜਿਸ਼ ਹੈਗੀ ਕੋਈ ਇਹਦੇ ਨਾਲ?
ਪਤਾ ਨਹੀਂ, ਮੈਂ ਤਾਂ ਸਾਰੀ ਦਿਹਾੜੀ ਤੁਹਾਡੇ ਸਾਹਮਣੇ ਡਿਊਟੀ ਤੇ ਰਹਿੰਦਾ, ਮੈਨੂੰ ਕਿਹਨੇ ਕੋਈ ਦੱਸਣਾ ਵਾ? ਹੁਣ ਬੱਚੇ ਬੱਚੇ ਬਾਹਰ ਅੰਦਰ ਜਾਂਦੇ, ਕਿਹੜਾ ਮੈਨੂੰ ਪਤਾ ਵਾ ਕਿ ਦੀ ਲੜਾਈ।
ਨੂੰ ਸੂਚਨਾ ਦਿੱਤੀ ਤੁਸੀਂ ਹੁਣ?
ਮੈਂ ਪੁਲਿਸ ਨਾਲ ਸੂਚਨਾ ਜੇ ਕਿੱਥੋਂ ਦਿੱਤੀ, ਤੁਸੀਂ ਦੇ ਸਕਦੇ ਵੀਰੇ, ਪਤਾ ਨਹੀਂ ਕਹਿੰਦੇ ਗਏ ਕਿ ਨਹੀਂ ਗਏ।
ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ?
ਇਹ ਮੇਰੇ ਖਿਆਲ ਸਾਰਾ ਕਿਆ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੇ।
ਕੀ ਨਾਂ ਕੀ ਵੀਰ ਦਾ, ਨਾਂ ਕੀ ਪੂਰਾ?
ਵਿਨੈ ਕੁਮਾਰ।
ਵਿਨੈ ਕੁਮਾਰ।
ਹਾਂ।
ਇਹ ਕਿੱਥੇ ਕੇ ਹੈ, ਕਿੱਥੇ ਜਾ ਕਿੱਥੇ ਰਿਹਾ?
ਮਹੱਲੇ 'ਚ ਹੀ ਸੀ।
ਅੱਛਾ, ਮਹੱਲੇ।
ਮਹੱਲੇ 'ਚ, ਮਹੱਲਾ ਡਾਂਗ ਛਤਰੀ ਆਪਣਾ।
ਹੁਣ ਲੱਗਾ ਪਤਾ ਕਾਹਤੇ ਬੰਦੇ ਆ?
ਉਹ ਕਹਿੰਦੇ ਮੋਟਰਸਾਈਕਲ ਤੇ ਆਏ ਦੋ ਜਣੇ, ਗੋਲੀਆਂ ਮਾਰ ਕੇ ਲੰਘ ਗਏ।
ਕੀ ਕਹਿਣਾ ਚਾਹੋਗੇ, ਜਿੱਦਾਂ ਸ਼ਰੇਆਮ ਹੀ ਦਸ ਧੱਕੇ ਹੋਣ ਦੇ ਤੱਕ?
ਮੈਂ ਤਾਂ ਆਪ ਮੈਂ ਦੰਦਾਂ ਵੀ ਮੈਂ ਕੀ ਕੀ ਦੱਸਾਂ, ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ, ਮੇਰਾ ਪੁੱਤ ਗਵਾਤਾ ਹੈ। ਇਹ ਰੱਬਾ ਤੇਰਾ ਧੰਨਵਾਦ ਹੈ। ਹੁਣ ਦੱਸੋ।
ਨਹੀਂ, ਇਨਫੋਰਮੇਸ਼ਨ ਆਈ ਹੈ, ਵਿਨੈ ਕੁਮਾਰ ਪੁੱਤਰ ਰਮੇਸ਼ ਕੁਮਾਰ ਹੈ, ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਪਤਾਲ ਆਏ ਹਾਂ। ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ।
ਕਿਹੜੇ ਇਲਾਕੇ ਦੇ ਵਿੱਚ ਸਾਰੇ ਵਾਰਦਾਤ ਹੋਈ?
ਇਹ ਟਾਂਕ ਛਤਰੀ ਮਹੱਲੇ 'ਚ ਵਾਰਦਾਤ ਹੋਈ ਹੈ।
ਤੇ ਕੀ
ਕਾਰਵਾਈ ਸਰ ਹੁਣ ਕਰਨ ਲੱਗੇ?
ਇਹ ਕੇਸ ਰਜਿਸਟਰ ਕਰਕੇ ਤਫਤੀਸ਼ ਕਰਦੇ ਹਾਂ।
ਸਰ, ਕੀ ਮਾਮਲੇ
ਦੋਸ਼ੀ ਕਾਹਤੇ ਆਏ ਸੀ?
ਦੋਸ਼ੀ ਮੋਟਰਸਾਈਕਲ ਤੇ ਆਏ।
ਮੇਰਾ ਨਾਮ ਰਮੇਸ਼ ਕੁਮਾਰ ਟੀਟੂ।
ਤੇ ਕੀ ਗੱਲ ਹੋਈ ਤੁਹਾਡੇ ਮੁੰਡੇ?
ਇਹ ਮੇਰਾ ਬੱਚਾ ਗਿਆ ਸੀ ਥੋੜਾ ਜਿਹਾ ਘੁੰਮਣ ਫਿਰਨ, ਕਹਿੰਦਾ ਮੈਂ ਡੈਡੀ ਆਇਆ ਹੋਇਆ, ਇੱਦੋਂ ਆਇਆ ਸੀ। ਤੇ ਕੋਈ ਨਹੀਂ ਪਤਾ ਨਹੀਂ ਲੱਗਾ ਕਿਹੜਾ ਅਣਪਛਾਤਾ ਗੋਲੀਆਂ ਮਾਰ ਕੇ ਗਿਆ ਵਾ। ਗੋਲੀਆਂ ਮਾਰ ਕੇ ਮੈਂ ਉੱਥੇ ਡਿਕਲੇਅਰ ਕਰ ਦਿੱਤਾ ਤੇ ਜੀਤੂ ਦੇ ਬੂਹੇ ਲਾਗੇ ਸੁੱਟ ਗਿਆ।
ਕੀ ਨਾਂ ਤੇ ਉਮਰ ਕਿੰਨੀ ਸੀ ਉਹਦੀ?
ਉਮਰ 25 ਕੁ ਸਾਲ ਆ।
ਹੈ?
ਨਹੀਂ, ਕੁਆਰਾ ਵਾ ਜੀ।
ਅੱਛਾ।
ਤਾਂ ਇਹ ਤੇ ਇਹੋ ਹੀ ਆ ਮੇਰਾ ਬਦਲਾ, ਮੈਂ ਤੇ ਹੋਰ ਨਹੀਂ ਮੈਨੂੰ ਕੁਛ ਵੀ ਚੰਗਾ ਲੱਗਦਾ। ਇਨਸਾਫ ਚਾਹੀਦਾ, ਬੰਦੇ ਕਿਹੜੇ ਆ ਮੈਨੂੰ ਵੀ ਪਤਾ ਲੱਗੇ ਨਾ।
ਰੰਜਿਸ਼ ਹੈਗੀ ਕੋਈ ਇਹਦੇ ਨਾਲ?
ਪਤਾ ਨਹੀਂ, ਮੈਂ ਤਾਂ ਸਾਰੀ ਦਿਹਾੜੀ ਤੁਹਾਡੇ ਸਾਹਮਣੇ ਡਿਊਟੀ ਤੇ ਰਹਿੰਦਾ, ਮੈਨੂੰ ਕਿਹਨੇ ਕੋਈ ਦੱਸਣਾ ਵਾ? ਹੁਣ ਬੱਚੇ ਬੱਚੇ ਬਾਹਰ ਅੰਦਰ ਜਾਂਦੇ, ਕਿਹੜਾ ਮੈਨੂੰ ਪਤਾ ਵਾ ਕਿ ਦੀ ਲੜਾਈ।
ਨੂੰ ਸੂਚਨਾ ਦਿੱਤੀ ਤੁਸੀਂ ਹੁਣ?
ਮੈਂ ਪੁਲਿਸ ਨਾਲ ਸੂਚਨਾ ਜੇ ਕਿੱਥੋਂ ਦਿੱਤੀ, ਤੁਸੀਂ ਦੇ ਸਕਦੇ ਵੀਰੇ, ਪਤਾ ਨਹੀਂ ਕਹਿੰਦੇ ਗਏ ਕਿ ਨਹੀਂ ਗਏ।
ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ?
ਇਹ ਮੇਰੇ ਖਿਆਲ ਸਾਰਾ ਕਿਆ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੇ।
ਕੀ ਨਾਂ ਕੀ ਵੀਰ ਦਾ, ਨਾਂ ਕੀ ਪੂਰਾ?
ਵਿਨੈ ਕੁਮਾਰ।
ਵਿਨੈ ਕੁਮਾਰ।
ਹਾਂ।
ਇਹ ਕਿੱਥੇ ਕੇ ਹੈ, ਕਿੱਥੇ ਜਾ ਕਿੱਥੇ ਰਿਹਾ?
ਮਹੱਲੇ 'ਚ ਹੀ ਸੀ।
ਅੱਛਾ, ਮਹੱਲੇ।
ਮਹੱਲੇ 'ਚ, ਮਹੱਲਾ ਡਾਂਗ ਛਤਰੀ ਆਪਣਾ।
ਹੁਣ ਲੱਗਾ ਪਤਾ ਕਾਹਤੇ ਬੰਦੇ ਆ?
ਉਹ ਕਹਿੰਦੇ ਮੋਟਰਸਾਈਕਲ ਤੇ ਆਏ ਦੋ ਜਣੇ, ਗੋਲੀਆਂ ਮਾਰ ਕੇ ਲੰਘ ਗਏ।
ਕੀ ਕਹਿਣਾ ਚਾਹੋਗੇ, ਜਿੱਦਾਂ ਸ਼ਰੇਆਮ ਹੀ ਦਸ ਧੱਕੇ ਹੋਣ ਦੇ ਤੱਕ?
ਮੈਂ ਤਾਂ ਆਪ ਮੈਂ ਦੰਦਾਂ ਵੀ ਮੈਂ ਕੀ ਕੀ ਦੱਸਾਂ, ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ, ਮੇਰਾ ਪੁੱਤ ਗਵਾਤਾ ਹੈ। ਇਹ ਰੱਬਾ ਤੇਰਾ ਧੰਨਵਾਦ ਹੈ।
ਹੁਣ ਦੱਸੋ।
ਨਹੀਂ, ਇਨਫੋਰਮੇਸ਼ਨ ਆਈ ਹੈ, ਵਿਨੇ ਕੁਮਾਰ ਪੁੱਤਰ ਰਮੇਸ਼ ਕੁਮਾਰ ਹੈ, ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਪਤਾਲ ਆਏ ਹਾਂ। ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ।
ਕਿਹੜੇ ਇਲਾਕੇ ਦੇ ਵਿੱਚ ਸਾਰੇ ਵਾਰਦਾਤ ਹੋਈ?
ਇਹ ਟਾਂਕ ਛਤਰੀ ਮਹੱਲੇ 'ਚ ਵਾਰਦਾਤ ਹੋਈ ਹੈ।
ਕੀ ਕਾਰਵਾਈ ਸਰ ਹੁਣ ਕਰਨ ਦੇ?
ਤੇ ਕੀ ਆਪਣੇ
ਇਹ ਕੇਸ ਰਜਿਸਟਰ ਕਰਕੇ ਤਫਤੀਸ਼ ਕਰਦੇ ਹਾਂ।
ਸਰ, ਕੀ ਦਿਨੋਂ ਦਿਨ?
ਮਾਹੌਲ ਦੋਸ਼ੀ ਕਰਤੇ ਆਏ ਸੀ?
ਦੋਸ਼ੀ ਮੋਟਰਸਾਈਕਲ ਤੇ ਆਏ ਸੀ, ਹੁਣ ਬਾਕੀ ਵੈਰੀਫਾਈ ਕਰਦੇ ਹਾਂ, ਅਜੇ ਤੇ ਆਏ ਮੌਕੇ ਤੇ।